ਦਵਾਈ ਲੈਣ ਆਏ ਹੋ?
ਹਾਂਜੀ, ਦਵਾਈ ਲੈਣ ਆਏ।
ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਕਦੇ?
ਨਹੀਂ, ਮੈਂ ਪਹਿਲਾਂ ਕਾਫੀ ਟਾਈਮ ਆ ਚੁੱਕਿਆ। ਪਰਿਵਾਰ ਵੀ ਤਕਰੀਬਨ ਹੋਰ ਵੀ ਆਪਣੇ ਆਸੇ ਪਾਸੇ ਜਿਹੜੇ ਦਵਾਈ ਇੱਥੋਂ ਟੈਸਟ ਕਰਾ ਰਹੇ ਆ, ਸਾਰੇ ਟੈਸਟ ਵੀ ਅੱਛੇ ਹੋ ਰਹੇ ਆ, ਵਧੀਆ ਦਵਾਈ ਵੀ, ਟ੍ਰੀਟਮੈਂਟ ਬਹੁਤ ਅੱਛਾ ਵਧੀਆ ਹੋ ਰਿਹਾ, ਸਟਾਫ ਬਹੁਤ ਅੱਛਾ ਹੈ। ਪਿੰਡ ਵਾਸੀਆਂ ਨੂੰ, ਬਜ਼ੁਰਗਾਂ ਨੂੰ ਜੋ ਕਿ ਕਾਫੀ ਲੰਬੇ ਸਮੇਂ ਤੋਂ ਬਾਹਰ ਦੂਰ ਜਾਣਾ ਪੈਂਦਾ ਸੀ, ਜਿਵੇਂ ਡੇਰਾ ਬੱਸੀ ਹੋ ਗਿਆ, ਉੱਥੇ ਜਾ ਕੇ ਟੈਸਟ ਕਰਾਉਣੇ, ਪ੍ਰਾਈਵੇਟ ਕਰਾਉਣੇ, ਅਤੇ ਲਾਈਨ ਵਿੱਚ ਕਾਫੀ ਬਜ਼ੁਰਗਾਂ ਨੂੰ ਖੜ੍ਹਨਾ ਪੈਂਦਾ ਸੀ, ਕਾਫੀ ਸਮਾਂ, ਹਾਂਜੀ, ਸ਼ਾਮ ਬਹੁਤ ਦਿੱਕਤ ਆਉਂਦੀ ਸੀ ਜਾਣਾ ਆਉਣਾ।
ਸ਼ਾਮ ਪੈ ਜਾਂਦੀ ਸਮਝੋ।
ਅਤੇ ਇਹ ਬਹੁਤ ਅੱਛਾ, ਬਹੁਤ ਵਧੀਆ ਉਪਰਾਲਾ ਹੋਇਆ ਪਿੰਡ ਦੇ ਅੰਦਰ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਜਿਹੜੀਆਂ ਹਨ ਇਹ ਕਲੀਨਿਕਾਂ ਖੋਲ੍ਹੀਆਂ ਹੋਈਆਂ ਨੇ। ਹੁਣ ਜਿਹੜੇ ਟੈਸਟ ਜਿਵੇਂ ਤਕਰੀਬਨ ਸਾਰੇ ਪਿੰਡ ਨੂੰ ਸਭ ਨੂੰ ਜਿਹੜਾ ਸੀ ਬਾਹਰ ਦੋ ਹਜ਼ਾਰ ਦੇ ਟੈਸਟ, ਪੱਚੀ ਪੱਚੀ ਸੌ ਦੇ ਟੈਸਟ ਹੁੰਦੇ ਸੀ ਅਤੇ ਦਵਾਈਆਂ ਲੈਂਦੇ ਖੱਜਲ ਖਰਾਬੀ, ਅਤੇ ਹੁਣ ਜਿਹੜਾ ਇਹ ਕਲੀਨਿਕ ਖੁੱਲ੍ਹਣ ਦੇ ਨਾਲ ਹੈ ਉਹ ਪੈਸੇ ਦੀ ਬਚਤ ਹੋਈ ਹੈ, ਆਪਣੇ ਬਹੁਤ ਅੱਛਾ ਟਰੀਟਮੈਂਟ ਹੋ ਰਿਹਾ।
ਮੇਰੀ ਪਿੱਛੇ ਤਬੀਅਤ ਖਰਾਬ ਹੋ ਗਈ ਸੀ, ਫਿਰ ਮੈਂ ਆਇਆ ਡਾਕਟਰ ਸਾਹਿਬ ਕੋਲ ਅਤੇ ਡਾਕਟਰ ਸਾਹਿਬ ਬਹੁਤ ਵਧੀਆ ਨੇ।
ਹਾਂਜੀ। ਹਾਂਜੀ।
ਇਹਨਾਂ ਨੂੰ ਮੈਂ ਦਿਖਾਇਆ, ਇਹਨਾਂ ਨੇ ਮੇਰੇ ਪੂਰੇ ਬੋਡੀ ਟੈਸਟ ਕੀਤੇ, ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ।
ਹਾਂਜੀ।
ਇਹਨਾਂ ਨੇ ਨਾਮ ਮਾਤਰ ਦਵਾਈ ਦਿੱਤੀ, ਦੋ ਤਿੰਨ ਟੈਬਲੇਟ ਬਸ, ਤਿੰਨ ਚਾਰ ਦਿਨ ਖਾਧੀ, ਮੈਂ ਬਿਲਕੁਲ ਰੈਡੀ ਹੋ ਗਿਆ। ਬਹੁਤ ਵਧੀਆ ਲੱਗਾ ਮੈਨੂੰ ਇੱਥੇ ਆ ਕੇ, ਸਟਾਫ ਬਹੁਤ ਵਧੀਆ, ਡਾਕਟਰ ਬਹੁਤ ਚੰਗੇ ਨੇ।
ਹਾਂਜੀ।
ਇੱਕ ਚੁਆਨੀ ਵੀ ਨਹੀਂ ਲੱਗੀ। ਮੈਂ ਘਰ ਤੋਂ ਉੱਠ ਕੇ ਆਇਆ, ਪੰਦਰਾਂ ਮਿੰਟ ਦਵਾਈ ਲੈ ਕੇ ਘਰ ਚਲਾ ਗਿਆ ਅਤੇ ਡੇਰਾ ਬੱਸੀ ਗਿਆ, ਮੇਰਾ ਪੂਰਾ ਦਿਨ ਹੀ ਬਰਬਾਦ ਹੋ ਗਿਆ।
ਹਾਂ, ਟਾਈਮ ਦੀ ਬਚਤ।
ਨਾਲੇ ਪੈਸੇ ਦੇ ਗਿਆ, ਨਾਲੇ ਪਹਿਲਾਂ ਟੈਸਟ, ਫਿਰ ਰਿਪੋਰਟਾਂ ਆਈਆਂ, ਫਿਰ ਉਹਨਾਂ ਨੂੰ ਦਵਾਈ ਦਿੱਤੀ, ਉਹਨਾਂ ਸਾਰਾ ਦਿਨ ਹੀ ਮੇਰਾ ਬਰਬਾਦ ਕਰਤਾ।
ਹਾਂਜੀ, ਪਤਾ।
ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਖੋਲ੍ਹ ਕੇ ਸਾਰੇ ਪਿੰਡ ਨੂੰ, ਸਾਰੇ ਇਲਾਕੇ ਨੂੰ, ਨੇੜੇ ਨੇੜੇ ਪਿੰਡਾਂ ਨੂੰ ਇਹ ਸਹੂਲਤ ਦਿੱਤੀ ਹੈ।
ਹਾਂਜੀ।
ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸ਼ੋਰ।